islamabad ਵਿੱਚ ਕੂਟਨੀਤਿਕ ਸੂਤਰਾਂ ਮੁਤਾਬਕ ਕੈਨੇਡਾ ਦੀ ਸਰਕਾਰ ਨੇ ਪਾਕਿਸਤਾਨ ਦੀ ਯਾਤਰਾ ਕਰਨ ਵਾਲੇ ਚਾਹਵਾਨਾਂ ਤੇ ਪਾਕਿਸਤਾਨ ਵਿੱਚ ਕੈਨੇਡੀਅਨ ਨਾਗਰਿਕਾਂ ਦੀ ਸੁਰੱਖਿਆ ਨੂੰ ਯਕੀਨੀ ਬਣਾਉਣ ਲਈ ਐਡਵਾਈਜ਼ਰੀ ਜਾਰੀ ਕੀਤੀ ਹੈ। ਪਾਕਿਸਤਾਨ ਵਿੱਚ ਕੈਨੇਡੀਅਨ ਹਾਈ ਕਮਿਸ਼ਨ ਨੇ ਆਪਣੇ ਨਾਗਰਿਕਾਂ ਨੂੰ ਆਪਣੀ ਅਣਪਛਾਤੀ ਸੁਰੱਖਿਆ ਸਥਿਤੀ ਦੇ ਕਾਰਨ ਬਹੁਤ ਸਾਵਧਾਨੀ ਵਰਤਣ, ਬੇਲੋੜੀ ਯਾਤਰਾ ਤੋਂ ਬਚਣ ਅਤੇ ਪਾਕਿਸਤਾਨ ਦੇ ਸਰਹੱਦੀ ਖੇਤਰਾਂ ਵਿੱਚ ਯਾਤਰਾ ਨਾ ਕਰਨ ਤੋਂ ਬਚਣ ਲਈ ਕਿਹਾ। ਹਾਈ ਕਮਿਸ਼ਨ ਨੇ ਉਨ੍ਹਾਂ ਨੂੰ ਅਫ਼ਗਾਨਿਸਤਾਨ ਸਰਹੱਦ ਦੇ ਪੰਜਾਹ ਕਿਲੋਮੀਟਰ ਦੇ ਅੰਦਰ ਅਤੇ ਚੀਨ, ਭਾਰਤ ਅਤੇ ਈਰਾਨ ਦੀਆਂ ਸਰਹੱਦਾਂ ਦੇ ਦਸ ਕਿਲੋਮੀਟਰ ਦੇ ਅੰਦਰ ਦੇ ਖੇਤਰਾਂ ਦੀਆਂ ਯਾਤਰਾ ਤੋਂ ਬਚਣ ਦੇ ਨਾਲ-ਨਾਲ ਹਿੰਸਾ ਅਤੇ ਅੱਤਵਾਦ ਦੇ ਖ਼ਤਰੇ ਕਾਰਨ ਕਰਾਚੀ ਸ਼ਹਿਰ ਦੀ ਬੇਲੋੜੀ ਯਾਤਰਾ ਤੋਂ ਬਚਣ ਲਈ ਕਿਹਾ। ਕੈਨੇਡੀਅਨ ਸਰਕਾਰ ਨੇ ਆਪਣੇ ਨਾਗਰਿਕਾਂ ਦੀ ਸੁਰੱਖਿਆ ਲਈ ਉਪਾਵਾਂ ਦੀ ਵੀ ਸਿਫਾਰਸ਼ ਕੀਤੀ ਹੈ, ਜਿਸ ਵਿੱਚ ਉਨ੍ਹਾਂ ਨੂੰ ਖੇਤਰਾਂ ਤੋਂ ਬਚਣ ਦੀ ਸ਼ਾਮਿਲ ਹੈ ਜਿੱਥੇ ਪ੍ਰਦਰਸ਼ਨ ਦੇ ਵੱਡੇ ਇਕੱਠ ਹੋ ਰਹੇ ਹਨ। ਇਸ ਤੋਂ ਇਲਾਵਾ ਜਨਤਕ ਥਾਵਾਂ 'ਤੇ ਆਪਣੇ ਆਲੇ-ਦੁਆਲੇ ਬਾਰੇ ਹਮੇਸ਼ਾ ਸੁਚੇਤ ਰਹਿਣਾ ਅਤੇ ਹਰ ਸਮੇਂ ਫੋਟੋ ਨਾਲ ਪਛਾਣ ਪੱਤਰ ਕੋਲ ਰੱਖਣਾ ਸ਼ਾਮਿਲ ਹੈ। ਇਸ ਦੇ ਨਾਲ ਹੀ ਕੈਨੇਡੀਅਨ ਨਾਗਰਿਕਾਂ ਨੂੰ ਸੁਝਾਅ ਦਿੱਤਾ ਗਿਆ ਕਿ ਉਹ ਥੋੜ੍ਹੇ ਸਮੇਂ ਦੇ ਨੋਟਿਸ ਅਤੇ ਆਪਣੇ ਯਾਤਰਾਵਾਂ ਯੋਜਨਾਵਾਂ ਨੂੰ ਬਦਲਣ ਲਈ ਤਿਆਰ ਰਹਿਣ। ਬਦਲਦੀ ਸਥਿਤੀ ਬਾਰੇ ਜਾਣੂ ਰੱਖਣ ਲਈ ਸਥਾਨਕ ਮੀਡੀਆ ਨਾਲ ਜੁੜੇ ਰਹਿਣ ਅਤੇ ਸਥਾਨਕ ਅਧਿਕਾਰੀਆਂ ਦੀ ਹਦਾਇਤਾਂ ਦੀ ਪਾਲਣਾ ਕਰਨ। ਇਹ ਧਿਆਨਯੋਗ ਹੈ ਕਿ ਐਡਵਾਈਜ਼ਰੀ ਉਦੋਂ ਆਈ ਹੈ ਜਦੋਂ ਦੇਸ਼ ਵਿੱਚ ਖਾਸ ਤੌਰ 'ਤੇ balochistan ਅਤੇ ਖੈਬਰ 'ਚ ਅੱਤਵਾਦੀ ਘਟਨਾਵਾਂ ਵਿੱਚ ਤੇਜ਼ੀ ਨਾਲ ਵਾਧਾ ਹੋਇਆ ਹੈ। Canada ਵਿੱਚ baloch, ਸਿੰਧੀਆਂ ਅਤੇ ਪਸ਼ਤੂਨਾਂ ਦੇ ਪ੍ਰਵਾਸੀਆਂ ਨੇ ਸ਼ਨੀਵਾਰ ਨੂੰ ਪਾਕਿਸਤਾਨ ਵਿੱਚ ਫੌਜ ਅਤੇ ਹੋਰ ਸੁਰੱਖਿਆ ਏਜੰਸੀਆਂ ਵੱਲੋਂ ਕੀਤੇ ਅੱਤਿਆਚਾਰਾਂ, ਜਬਰੀ ਲਾਪਤਾ ਕਰਨ, ਗੈਰ-ਨਿਆਂਇਕ ਹੱਤਿਆਵਾਂ, ਤਸ਼ੱਦਦ ਵਿਰੁੱਧ ਹਜ਼ਾਰਾਂ baloch ਮਾਰਚਾਂ ਨਾਲ ਆਪਣੀ ਇਕਜੁੱਟਤਾ ਪ੍ਰਗਟ ਕਰਨ ਲਈ ਇੱਕ ਪ੍ਰਦਰਸ਼ਨ ਦਾ ਆਯੋਜਨ ਕੀਤਾ। Baloch Human Rights Council of Canada, World Sindhi Council ਅਤੇ ਪਸ਼ਤੂਨ ਕੌਂਸਲ ਕੈਨੇਡਾ baloch ਵੱਲੋਂ ਸਿੰਧੀਆਂ ਤੇ ਪਸ਼ਤੂਨਾਂ ਵਿਰੁੱਧ ਹਿੰਸਾ ਅਤੇ ਜ਼ਬਰ ਦੀ islamabad ਦੀ ਨਸਲਵਾਦੀ ਨੀਤੀ ਦੀ ਸਖਤ ਸ਼ਬਦਾਂ ਵਿੱਚ ਨਿਖੇਧੀ ਕਰਨ ਲਈ toronto ਵਿੱਚ ਸਾਂਝੇ ਮੁਜ਼ਾਹਰੇ ਦਾ ਸੱਦਾ ਦਿੱਤਾ ਗਿਆ ਸੀ। ਡਾਕਟਰ ਮਹਿਰੰਗ baloch ਦੀ ਅਗਵਾਈ ਵਿੱਚ ਔਰਤਾਂ ਤੇ ਬੱਚਿਆਂ ਸਮੇਤ ਹਜ਼ਾਰਾਂ baloch ਕਾਰਕੁਨਾਂ ਨੇ ਗੈਰ-ਕਾਨੂੰਨੀ ਗ੍ਰਿਫਤਾਰੀ ਤੋਂ ਬਾਅਦ ਤੇਈ ਨਵੰਬਰ ਦੋ ਹਜ਼ਾਰ ਤੇਈ ਨੂੰ ਇੱਕ ਚੌਵੀ ਸਾਲਾ baloch ਨੌਜਵਾਨ ਬਲਾਚ ਮੌਲਾ ਬਖਸ਼ ਦੇ ਤਸ਼ੱਦਦ ਤੇ ਹਿਰਾਸਤ ਵਿੱਚ ਕਤਲ ਕਾਰਨ balochistan ਵਿੱਚ islamabad ਤੱਕ ਮਾਰਚ ਕੀਤਾ। ਮਨੁੱਖੀ ਅਧਿਕਾਰ ਸੰਗਠਨਾਂ ਨੇ ਦੋਸ਼ ਲਗਾਇਆ ਹੈ ਕਿ ਪਾਕਿਸਤਾਨ ਅਧਿਕਾਰੀਆਂ ਨੇ ਪਸ਼ਤੂਨ, ਸਿੰਧੀ ਅਤੇ baloch ਮਨੁੱਖੀ ਅਧਿਕਾਰ ਕਾਰਕੁਨਾਂ ਨੂੰ ਗ੍ਰਿਫਤਾਰ ਕੀਤਾ ਹੈ ਅਤੇ ਉਹਨਾਂ ਨੂੰ ਲਾਪਤਾ ਕੀਤਾ ਗਿਆ ਹੈ। ਪਾਕਿਸਤਾਨ ਦਾ ਕਾਊਂਟਰ ਟੈਰਰਿਜ਼ਮ ਡਿਪਾਰਟਮੈਂਟ baloch ਅਤੇ ਕਈ ਕਾਰਕੁਨਾਂ ਦੀ ਗੈਰ-ਕਾਨੂੰਨੀ ਹਿਰਾਸਤ ਵਿੱਚ ਗੈਰ-ਨਿਆਂਇਕ ਕਤਲ ਵੀ ਸ਼ਾਮਿਲ ਹੈ। toronto ਏਕਤਾ ਰੈਲੀ ਦੇ ਬੁਲਾਰੇ ਨੇ ਪਾਕਿਸਤਾਨ ਦੇ ਕਾਰਜਕਾਰੀ ਪ੍ਰਧਾਨ ਮੰਤਰੀ ਅਨਵਾਰ ਉਲ ਹੱਕ ਕੱਕੜ ਅਤੇ islamabad ਪੁਲਿਸ ਵੱਲੋਂ national press club ਦੇ ਬਾਹਰ ਸ਼ਾਂਤਮਈ ਧਰਨੇ ਦੌਰਾਨ ਵਿਦਿਆਰਥੀਆਂ ਅਤੇ ਪ੍ਰਦਰਸ਼ਨਕਾਰੀਆਂ 'ਤੇ ਬਹੁਤ ਜ਼ਿਆਦਾ ਤਾਕਤ ਦਾ ਵਰਤੋਂ ਕਰਕੇ ਲਾਠੀਚਾਰਜ, ਪਾਣੀ ਦੀਆਂ ਤੋਪਾਂ ਅਤੇ ਸਮੂਹਿਕ ਗ੍ਰਿਫ਼ਤਾਰੀ ਦੇ ਪੱਖਪਾਤੀ ਰਵੱਈਏ ਦੀ ਸਖ਼ਤ ਨਿੰਦਾ ਕੀਤੀ ਹੈ। ਇਕਜੁੱਟਤਾ ਇਕੱਠ ਨੂੰ ਸੰਬੋਧਨ ਕਰਦਿਆਂ ਬੁਲਾਰਿਆਂ ਨੇ ਸਿਆਸੀ ਸਹਿਮਤੀ ਅਤੇ baloch, ਸਿੰਧੀ ਤੇ ਪਸ਼ਤੂਨਾਂ ਦੀ ਦਲਿਤ ਕੌਮਾਂ ਪ੍ਰਤੀ ਪਾਕਿਸਤਾਨੀ ਰਾਜ ਅਤੇ ਪੱਖਪਾਤੀ ਅਤੇ ਦਮਨਕਾਰੀ ਸੁਭਾਅ ਨੂੰ ਉਜਾਗਰ ਕੀਤਾ। toronto ਰੈਲੀ ਵਿੱਚ ਵੱਡੀ ਗਿਣਤੀ ਵਿੱਚ ਪ੍ਰਵਾਸੀ ਭਾਈਚਾਰੇ ਦੀਆਂ ਔਰਤਾਂ ਅਤੇ ਪਰਿਵਾਰਾਂ ਨੇ ਵੀ ਸ਼ਿਰਕਤ ਕੀਤੀ ਤਾਂ ਕਿ islamabad ਨੂੰ ਇੱਕ ਸਖ਼ਤ ਸੰਦੇਸ਼ ਦਿੱਤਾ ਜਾ ਸਕੇ ਕਿ ਰਾਜ ਵਿੱਚ ਹਿੰਸਾ ਅਤੇ ਔਰਤਾਂ ਵਿਰੁੱਧ ਬੇਇਨਸਾਫ਼ੀ ਨੂੰ ਚੁਣੌਤੀ ਦਿੱਤੀ ਜਾਵੇਗੀ ਅਤੇ ਦੁਰਵਿਵਹਾਰ ਦੇ ਦੋਸ਼ੀਆਂ ਨੂੰ ਨਿਆਂ ਦਾ ਸਾਹਮਣਾ ਕਰਨਾ ਪਵੇਗਾ। America the food and drug administration ਵੱਲੋਂ florida ਨੂੰ ਕੈਨੇਡਾ ਤੋਂ ਕਈ ਮਿਲੀਅਨ ਡਾਲਰਾਂ ਦੀ ਦਵਾਈਆਂ ਆਯਾਤ ਕਰਨ ਦੀ ਆਗਿਆ ਦਿੱਤੀ ਜਾ ਰਹੀ ਹੈ ਅਤੇ ਇਸ ਕਦਮ ਨੇ ਕੈਨੇਡਾ ਵਿੱਚ ਦਵਾਈਆਂ ਦੀ ਸਪਲਾਈ ਦੀਆਂ ਚਿੰਤਾਵਾਂ ਨੂੰ ਦੁਬਾਰਾ ਜਾਗ ਦਿੱਤਾ ਹੈ। florida ਦਾ ਅਨੁਮਾਨ ਹੈ ਕਿ ਐਚ I we, AIDS, diabetes ਅਤੇ ਹੈਪੇਟਾਈਟਸ ਦੀਆਂ ਵਰਗੀਆਂ ਬਿਮਾਰੀਆਂ ਦੇ ਇਲਾਜ ਲਈ ਕੈਨੇਡਾ ਤੋਂ ਪ੍ਰੈਸਕ੍ਰਿਪਸ਼ਨ ਦਵਾਈਆਂ ਵੱਲੋਂ ਲਿਖੀਆਂ ਗਏ ਨੁਸਖ਼ੇ ਵਾਲੀਆਂ ਦਵਾਈਆਂ ਮੰਗਵਾਉਣ ਨਾਲ ਅਮਰੀਕਾ ਨੂੰ ਹਰ ਸਾਲ ਕਰੀਬ ਡੇਢ ਸੌ ਮਿਲੀਅਨ ਡਾਲਰ ਦੀ ਬੱਚਤ ਹੋਵੇਗੀ। ਐਫ ਡੀ ਏ ਨੇ florida ਨੂੰ ਬੇਨਤੀ ਨੂੰ ਮਨਜ਼ੂਰੀ ਦਿੱਤੀ ਹੈ। ਸ਼ੁੱਕਰਵਾਰ ਨੂੰ ਸੂਬਾ ਸਰਕਾਰ ਨੂੰ ਲਿਖੇ ਇੱਕ ਪੱਤਰ ਵਿੱਚ ਐਫ ਡੀ ਏ ਨੇ ਨਿਰਦੇਸ਼ਕ ਦੇ ਪ੍ਰਸਤਾਵ 'ਤੇ ਦਸਤਖਤ ਕੀਤੇ ਅਤੇ ਕਿਹਾ ਕਿ ਕੈਨੇਡਾ ਤੋਂ ਦਵਾਈਆਂ ਦਾ ਆਯਾਤ ਕਰਨ ਵਾਲੇ ਲੋਕਾਂ ਦੀ ਸਿਹਤ ਅਤੇ ਸੁਰੱਖਿਆ ਲਈ ਵਾਧੂ ਖ਼ਤਰਾ ਪੈਦਾ ਕੀਤੇ ਬਿਨਾਂ ਅਮਰੀਕੀ ਖਪਤਕਾਰਾਂ ਦੇ ਕਵਰ ਕੀਤੇ ਉਤਪਾਦਾਂ ਦੀ ਕੀਮਤ ਵਿੱਚ ਮਹੱਤਵਪੂਰਨ ਕਮੀ ਹੋ ਸਕਦੀ ਹੈ। florida ਦੀ ਤਰ੍ਹਾਂ ਕਈ ਸੂਬਿਆਂ ਨੇ ਵੀ ਅਜਿਹੀ ਆਗਿਆ ਲਈ ਬੇਨਤੀ ਕੀਤੀ ਹੋਈ ਹੈ, ਯਾਨੀ ਸ਼ੁੱਕਰਵਾਰ ਨੂੰ florida ਨੂੰ ਮਿਲੀ ਆਗਿਆ ਤੋਂ ਬਾਅਦ ਹੋਰਾਂ ਨੂੰ ਵੀ ਰਾਹ ਪੱਧਰਾ ਹੋ ਸਕਦਾ ਹੈ। ਕੈਨੇਡਾ ਨੇ, ਜਿਸ ਨੇ ਦਹਾਕਿਆਂ ਤੋਂ ਪਹਿਲਾਂ ਫੈਡਰਲ ਰੈਗੂਲੇਟਰੀ ਏਜੰਸੀ ਦੀ ਸਥਾਪਨਾ ਕੀਤੀ ਸੀ ਤਾਂ ਜੋ ਇਹ ਯਕੀਨੀ ਬਣਾਇਆ ਜਾ ਸਕੇ ਕਿ ਪੇਟੈਂਟ ਦਵਾਈਆਂ ਦੀਆਂ ਕੀਮਤਾਂ ਬਹੁਤ ਜ਼ਿਆਦਾ ਨਾ ਹੋਣ, ਅਤੇ ਕਈ ਸਾਲਾਂ ਤੋਂ ਅਜਿਹੀਆਂ ਆਯਾਤ ਯੋਜਨਾ ਦਾ ਵਿਰੋਧ ਕਰਦਾ ਰਿਹਾ ਹੈ। ਇੱਕ ਬਿਆਨ ਵਿੱਚ ਫੈਡਰਲ ਸਿਹਤ ਮੰਤਰੀ ਮਾਰਕ ਹੋਂਡਲਰ ਨੇ ਕਿਹਾ ਸੀ ਕਿ ਕੈਨੇਡਾ ਕੋਲ ਆਪਣੀ ਸਪਲਾਈ ਲਈ ਸੁਰੱਖਿਆ ਦੇ ਨਿਯਮ ਮੌਜੂਦ ਹਨ। ਮੈਂ ਕੈਨੇਡੀਅਨ ਨੂੰ ਭਰੋਸਾ ਦਿਵਾਉਣਾ ਚਾਹੁੰਦਾ ਹਾਂ ਕਿ ਜਦੋਂ ਵੀ ਉਹਨਾਂ ਦੀਆਂ ਦਵਾਈਆਂ ਦੀ ਲੋੜ ਹੋਵੇਗੀ ਤਾਂ ਉਹਨਾਂ ਕੋਲ ਦਵਾਈਆਂ ਦੀ ਉਪਲਬਧਤਾ ਰਹੇਗੀ। ਕੈਨੇਡੀਅਨਜ਼ ਭਰੋਸਾ ਰੱਖ ਸਕਦੇ ਹਨ ਕਿ ਸਾਡੀ ਸਰਕਾਰ ਕੈਨੇਡਾ ਵਿੱਚ ਦਵਾਈਆਂ ਦੀ ਸਪਲਾਈ ਦੀ ਸੁਰੱਖਿਆ ਲਈ ਸਾਰੇ ਲੋੜੀਂਦੇ ਉਪਾਅ ਕਰੇਗੀ। ਅਤੇ ਇੱਕ ਰਿਟਾਇਰ ਡਾਕਟਰ ਅਤੇ ਫਾਰਮਾ ਪਾਲਿਸੀ ਨੂੰ ਸਮਝ ਰੱਖਣ ਵਾਲੇ ਜੋਲ ਲੈਕਸੀਚਿਨ ਨੇ ਕਿਹਾ ਕਿ ਕੈਨੇਡਾ ਦੀ ਆਬਾਦੀ ਦਸ ਮਿਲੀਅਨ ਤੇ florida ਦੀ ਆਬਾਦੀ ਬਾਈ ਮਿਲੀਅਨ ਹੈ, ਯਾਨੀ ਕੈਨੇਡਾ ਦੀ ਆਬਾਦੀ ਨਾਲੋਂ ਅੱਧੀ ਤੋਂ ਵੱਧ ਹੈ। ਜਿਸ ਦਾ ਅਰਥ ਹੈ ਕਿ ਕੈਨੇਡੀਅਨ ਸਪਲਾਈ ਪ੍ਰਭਾਵਿਤ ਹੋਏ ਬਿਨਾਂ florida ਨੂੰ ਸਪਲਾਈ ਨਹੀਂ ਕੀਤੀ ਜਾ ਸਕਦੀ। ਪਰ ਇਹਨਾਂ ਨੇ ਕਿਹਾ ਕਿ florida ਵੱਲੋਂ ਫੌਰੀ ਤੇ ਕੈਨੇਡਾ ਤੋਂ ਦਵਾਈਆਂ ਆਯਾਤ ਕਰਨ ਦੀ ਸੰਭਾਵਨਾ ਨਹੀਂ ਹੈ। ਸਟੈਟਿਸਟਿਕਸ ਕੈਨੇਡਾ ਦਾ ਕਹਿਣਾ ਹੈ ਕਿ ਦਸੰਬਰ ਵਿੱਚ ਨੌਕਰੀਆਂ ਦੀ ਕੁੱਲ ਗਿਣਤੀ ਵਿੱਚ ਕੋਈ ਬਹੁਤਾ ਬਦਲਾਅ ਨਹੀਂ ਦਰਜ ਕੀਤਾ ਹੋਇਆ ਅਤੇ ਬੇਰੁਜ਼ਗਾਰੀ ਦੀ ਦਰ ਪੰਜ ਇਸ਼ਾਰੀਆ ਅੱਠ ਪ੍ਰਤੀਸ਼ਤ 'ਤੇ ਸਥਿਰ ਰਹੀ ਹੈ। ਏਜੰਸੀ ਅਨੁਸਾਰ ਸਾਲ ਦੇ ਅੰਤਿਮ ਮਹੀਨੇ ਕੈਨੇਡੀਅਨ ਅਰਥਚਾਰੇ ਵਿੱਚ ਕੁੱਲ ਹਜ਼ਾਰ ਨਵੇਂ ਰੁਜ਼ਗਾਰ ਦੇ ਮੌਕੇ ਮਿਲੇ ਹੋਏ ਨੇ। ਦਰਅਸਲ ਦਸੰਬਰ ਮਹੀਨੇ ਵਿੱਚ ਅਰਥਚਾਰੇ ਵਿੱਚ ਤੇਈ ਹਜ਼ਾਰ ਛੇ ਸੌ ਨਵੀਆਂ ਪਾਰਟ ਟਾਈਮ ਨੌਕਰੀਆਂ ਸ਼ਾਮਿਲ ਹੋਈਆਂ, ਪਰ ਇਸੇ ਮਹੀਨੇ ਖਤਮ ਹੋਈ ਫੁੱਲ ਟਾਈਮ ਨੌਕਰੀਆਂ ਦੀ ਗਿਣਤੀ ਵੀ ਤੇਈ ਹਜ਼ਾਰ ਪੰਜ ਸੌ ਦਰਜ ਕੀਤੀ ਗਈ ਹੈ।
ਪੇਸ਼ੇਵਰ ਵਿਗਿਆਨਿਕਾਂ ਅਤੇ ਤਕਨੀਕੀ ਸੇਵਾਵਾਂ ਦੇ ਖੇਤਰ ਵਿੱਚ ਦਸੰਬਰ ਦੌਰਾਨ ਨੌਕਰੀਆਂ ਦੀ ਗਿਣਤੀ ਵਿੱਚ ਪੰਤਾਲੀ ਹਜ਼ਾਰ ਸੱਤ ਸੌ ਦਾ ਵਾਧਾ ਹੋਇਆ, ਜਦਕਿ health care ਤੇ ਸਮਾਜਿਕ ਸਹਾਇਤਾ ਖੇਤਰ ਵਿੱਚ ਨੌਕਰੀਆਂ ਦੀ ਗਿਣਤੀ ਪੰਦਰਾਂ ਹਜ਼ਾਰ ਪੰਜ ਸੌ ਵਧੀ ਹੈ। ਥੋਕ ਅਤੇ ਪਰਚੂਨ ਵਪਾਰ ਖੇਤਰ ਨੇ ਦਸੰਬਰ ਵਿੱਚ ਵੀਹ ਹਜ਼ਾਰ ਛੇ ਸੌ ਨੌਕਰੀਆਂ ਗੁਆਈਆਂ। ਸਟੈਟਿਸਟਿਕ ਕੈਨੇਡਾ ਦਾ ਕਹਿਣਾ ਹੈ ਕਿ ਸਾਲ ਦੇ ਪਹਿਲੇ ਛੇ ਮਹੀਨਿਆਂ ਵਿੱਚ ਰੁਜ਼ਗਾਰ ਦਾ ਵਾਧਾ ਅੜਤਾਲੀ ਹਜ਼ਾਰ ਪ੍ਰਤੀ ਮਹੀਨੇ ਦੇ ਮੁਕਾਬਲੇ ਦੋ ਹਜ਼ਾਰ ਤੇਈ ਦੀ ਦੂਜੀ ਛਮਾਹੀ ਵਿੱਚ ਔਸਤਨ ਤੇਈ ਹਜ਼ਾਰ ਪ੍ਰਤੀ ਮਹੀਨਾ ਰਿਹਾ। ਉਧਰ ਯੂ ਐਸ ਲੇਬਰ ਡਿਪਾਰਟਮੈਂਟ ਦੀ ਸ਼ੁੱਕਰਵਾਰ ਦੀ ਰਿਪੋਰਟ ਅਨੁਸਾਰ ਅਮਰੀਕੀ ਆਰਥਿਕਤਾ ਵਿੱਚ ਪਿਛਲੇ ਮਹੀਨੇ ਦੋ ਲੱਖ ਸੋਲਾਂ ਹਜ਼ਾਰ ਨੌਕਰੀਆਂ ਸ਼ਾਮਲ ਹੋਈਆਂ, ਜੋ ਕਿ ਨਵੰਬਰ ਦੇ ਵਿੱਚ ਇੱਕ ਲੱਖ ਤਿਹੱਤਰ ਹਜ਼ਾਰ ਦੇ ਅੰਕੜੇ ਤੋਂ ਵੱਧ ਹਨ। ਅਮਰੀਕਾ ਦੀ ਬੇਰੁਜ਼ਗਾਰੀ ਦਰ ਤਿੰਨ ਇਸ਼ਾਰੀਆ ਸੱਤ ਫੀਸਦੀ ਬਰਕਰਾਰ ਰਹੀ ਹੈ। ਕੈਨੇਡੀਅਨ ਪ੍ਰਾਂਤ ਮੈਨੀਟੋਬਾ ਵਿੱਚ ਇੱਕ ਭਾਰਤੀ ਮੂਲ ਦੇ ਸਟੋਰ ਕਰਮਚਾਰੀ ਨੇ ਇੱਕ ਪੁਲਿਸ ਕਰਮਚਾਰੀ ਦੇ ਖਿਲਾਫ ਬਿਨਾਂ ਵਾਰੰਟ ਸਟੋਰ ਦੀ ਤਲਾਸ਼ੀ ਲੈਣ ਅਤੇ ਉਸ ਨੂੰ ਦੇਸ਼ ਨਿਕਾਲਾ ਦੇਣ ਦੀ ਧਮਕੀ ਦਾ ਮਾਮਲਾ ਦਰਜ ਕੀਤਾ ਗਿਆ। ਮੁਕੱਦਮੇ ਵਿੱਚ ਨਾਰਮਨ ਦੇ ਨਾਲ-ਨਾਲ winnipeg ਸ਼ਹਿਰ ਨੂੰ ਬਚਾਓ ਪੱਖ ਵਜੋਂ ਸ਼ਾਮਿਲ ਕੀਤਾ ਗਿਆ। ਮੀਡੀਆ ਰਿਪੋਰਟਸ ਅਨੁਸਾਰ ਸਾਰਜੈਂਟ ਐਵੀਨਿਊ ਸੁਵਿਧਾ ਸਟੋਰ ਦੇ ਕਲਰਕ ਹਰਜੋਤ ਸਿੰਘ ਨੂੰ winnipeg ਦੇ ਪੁਲਿਸ ਅਧਿਕਾਰੀਆਂ ਜੈਫਰੀ ਨਾਰਮਨ ਦੀਆਂ ਕਾਰਵਾਈਆਂ ਕਰਨ ਕਾਰਨ ਆਪਣੀ ਨੌਕਰੀ ਛੱਡਣੀ ਪਈ। ਪਿਛਲੇ ਮਹੀਨੇ Kings Bench and Manitoba Court ਵਿੱਚ ਦਾਇਰ ਮੁਕੱਦਮੇ ਵਿੱਚ ਸਿੰਘ ਨੇ ਕਿਹਾ ਕਿ ਨਾਰਮਨ ਦੋ ਦਸੰਬਰ ਨੂੰ ਅਸਥਾਈ ਤੌਰ 'ਤੇ ਬੰਦ ਹੋਈ ਦੁਕਾਨ ਵਿੱਚ ਦਾਖਲ ਹੋਣਾ ਚਾਹੁੰਦਾ ਸੀ। ਮਾਮੂਲੀ ਤਕਰਾਰ ਤੋਂ ਬਾਅਦ ਸਿੰਘ ਨੇ ਦਰਵਾਜ਼ਾ ਖੋਲ੍ਹਿਆ। ਨਾਰਮਨ ਨੇ ਫਿਰ ਬਿਨਾਂ ਵਾਰੰਟ ਦੇ ਅਹਾਤੇ ਦੀ ਤਲਾਸ਼ੀ ਲੈਣੀ ਸ਼ੁਰੂ ਕਰ ਦਿੱਤੀ। ਸਿੰਘ ਨੇ ਆਪਣੇ ਮੁਕੱਦਮੇ ਵਿੱਚ ਦਾਅਵਾ ਕੀਤਾ ਕਿ ਨਾਰਮਨ ਨੇ ਉਸ ਤੋਂ ਪੁੱਛਗਿੱਛ ਕੀਤੀ ਅਤੇ ਸਹਿਯੋਗ ਨਾ ਦੇਣ 'ਤੇ ਉਸ ਨੂੰ ਦੇਸ਼ ਦੇ ਨਿਕਾਲੇ ਦੀ ਧਮਕੀ ਦੇ ਦਿੱਤੀ। ਮੁਕੱਦਮੇ ਦੇ ਅਨੁਸਾਰ ਸਟੋਰ ਦੀ ਗਲਤ ਤਰੀਕੇ ਨਾਲ ਤਲਾਸ਼ੀ ਲਈ ਗਈ ਸੀ, ਬਿਨਾਂ ਵਾਰੰਟ ਦੇ। ਇਸ ਦੇ ਕਾਰਨ ਉਹ ਪਰੇਸ਼ਾਨ ਹੋ ਗਿਆ ਅਤੇ ਨੌਕਰੀ ਛੱਡ ਦਿੱਤੀ। ਨਾਰਮਨ ਦਾ ਵਿਵਹਾਰ ਅਤੇ ਕਾਰਵਾਈ ਪੱਖਪਾਤੀ ਸਨ ਅਤੇ ਸਿੰਘ ਦੇ ਨਾਗਰਿਕ ਅਧਿਕਾਰਾਂ ਦੀ ਉਲੰਘਣਾ ਸੀ।